ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਦਲਜੀਤ ਸਿੰਘ ਗਰੇਵਾਲ ਸਾਹਿਬ, ਉਹਨਾਂ ਦੇ ਫਾਦਰ ਜਿਹੜਾ ਅਕਾਲ ਚਲਾਣਾ ਕਰ ਗਏ ਨੇ ਔਰ ਬਜ਼ੁਰਗਾਂ ਦਾ ਆਸ਼ੀਰਵਾਦ ਬਹੁਤ ਹੁੰਦਾ ਬੈਠਿਆਂ ਦਾ, ਪਰ ਕਿਤੇ ਨਾ ਕਿਤੇ ਅੱਜ ਗਰੇਵਾਲ ਸਾਹਿਬ ਆਪਣੇ ਬਜ਼ੁਰਗਾਂ ਦੇ ਆਸ਼ੀਰਵਾਦ ਤੋਂ ਵਾਂਝੇ ਹੋਏ ਨੇ। ਅਸੀਂ ਸਾਰੇ ਕਾਫੀ ਅੱਜ ਲੋਕ ਜਿਹੜੇ ਇਕੱਠੇ ਹੋ ਕੇ ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਨੇ। ਸਿਆਣੇ ਕਹਿੰਦੇ ਵੀ ਜਿੰਨੀ ਦੁੱਖ ਦੇ ਵਿੱਚ ਇਕੱਤਰਤਾ ਹੋਵੇ, ਓਨਾ ਦੁੱਖ ਛੇਤੀ ਘਟਦਾ, ਪਰ ਕਿਤੇ ਨਾ ਕਿਤੇ ਬਜ਼ੁਰਗਾਂ ਦਾ ਬੈਠਿਆਂ ਦਾ ਬਹੁਤ ਸਹਾਰਾ ਹੁੰਦਾ। ਅੱਜ ਗਰੇਵਾਲ ਸਾਹਿਬ ਨੂੰ ਬਹੁਤ ਵੱਡਾ ਘਾਟਾ ਪਿਆ।
ਕਿਉਂਕਿ ਫਾਦਰ ਦਾ ਰੋਲ ਜਿਹੜਾ ਵੈ ਅ, ਪਰਿਵਾਰ ਦੇ ਵਿੱਚ ਇੱਕ ਉਸ ਪੇੜ ਦੀ ਤਰ੍ਹਾਂ ਕਿ ਲਾਈਕ ਜਿਹੜਾ ਇੱਕ ਮੈਂਗੋ ਟਰੀ ਹੁੰਦਾ, ਜਿਹੜਾ ਛਾਂ ਵੀ ਦਿੰਦਾ ਤੇ ਮਿੱਠਾ ਫਲ ਵੀ ਦਿੰਦਾ, ਤੇ ਜਦੋਂ ਪਰਿਵਾਰ ਦੇ ਵਿੱਚੋਂ ਅ, ਘਰ ਦਾ ਕੋਈ ਵੱਡਾ ਸਦੱਸਿਆ ਚਲਾ ਜਾਂਦਾ ਤੇ ਕਿਤੇ ਨਾ ਕਿਤੇ ਉਹ ਕਮੀ ਪੂਰੀ ਨਹੀਂ ਹੋ ਸਕਦੀ। ਐਮਐਲਏ ਸਾਹਿਬ ਨੂੰ, ਅ, ਭੋਲਾ ਜੀ ਨੂੰ ਅ, ਬੜੀ ਵੱਡੀ ਕਸ਼ਤੀ ਹੈ ਜਿਹਦੀ ਪੂਰਤੀ ਨਹੀਂ ਹੋ ਸਕਦੀ। ਔਰ ਮੈਂ ਤਾਂ ਇਸੇ ਗੱਲ ਕਹਿਣਾ ਚਾਹਾਂਗਾ ਕਿ ਜਦੋਂ ਸਿਰ ਤੋਂ ਬਾਪ ਦਾ ਸਾਇਆ ਉੱਠ ਜਾਂਦਾ ਤੇ ਕਿਤੇ ਨਾ ਕਿਤੇ ਉਹ ਜਿਹੜਾ ਸਥਾਨ ਖਾਲੀ ਹੈ, ਉਹ ਜ਼ਿੰਦਗੀ 'ਚ ਭਰਿਆ ਨਹੀਂ ਜਾ ਸਕਦਾ। ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਇੱਥੇ ਆਏ ਆ, ਕਿਉਂਕਿ ਰਾਜਨੀਤੀ ਚੱਲਦੀ ਰਹਿਣੀ ਹੈ, ਲੇਕਿਨ ਇਹੋ ਜਿਹੇ ਮੌਕਿਆਂ ਤੇ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਪਰਿਵਾਰਾਂ ਦੇ ਨਾਲ ਖੜ੍ਹਨਾ ਚਾਹੀਦਾ।
ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਦਲਜੀਤ ਸਿੰਘ ਗਰੇਵਾਲ ਸਾਹਿਬ, ਉਹਨਾਂ ਦੇ ਫਾਦਰ ਜਿਹੜਾ ਅਕਾਲ ਚਲਾਣਾ ਕਰ ਗਏ ਨੇ ਔਰ ਬਜ਼ੁਰਗਾਂ ਦਾ ਆਸ਼ੀਰਵਾਦ ਬਹੁਤ ਹੁੰਦਾ ਬੈਠਿਆਂ ਦਾ, ਪਰ ਕਿਤੇ ਨਾ ਕਿਤੇ ਅੱਜ ਗਰੇਵਾਲ ਸਾਹਿਬ ਆਪਣੇ ਬਜ਼ੁਰਗਾਂ ਦੇ ਆਸ਼ੀਰਵਾਦ ਤੋਂ ਵਾਂਝੇ ਹੋਏ ਨੇ। ਅਸੀਂ ਸਾਰੇ ਕਾਫੀ ਅੱਜ ਲੋਕ ਜਿਹੜੇ ਇਕੱਠੇ ਹੋ ਕੇ ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਨੇ ਔਰ ਸਾਰੇ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਦੁੱਖ ਦੀ ਘੜੀ 'ਚ ਸਿਆਣੇ ਕਹਿੰਦੇ ਵੀ ਜਿੰਨੀ ਦੁੱਖ ਦੇ ਵਿੱਚ ਇਕੱਤਰਤਾ ਹੋਵੇ, ਓਨਾ ਦੁੱਖ ਛੇਤੀ ਘਟਦਾ, ਪਰ ਕਿਤੇ ਨਾ ਕਿਤੇ ਬਜ਼ੁਰਗਾਂ ਦਾ ਬੈਠਿਆਂ ਦਾ ਬਹੁਤ ਸਹਾਰਾ ਹੁੰਦਾ। ਅੱਜ ਗਰੇਵਾਲ ਸਾਹਿਬ ਨੂੰ ਬਹੁਤ ਵੱਡਾ ਘਾਟਾ ਪਿਆ। ਅੱਜ ਅਸੀਂ ਉਹ ਦੁੱਖ ਦੇ ਸਾਂਝ ਸ਼ਾਮਲ ਹੋਏ ਹਾਂ। ਗੁਰੂ ਮਹਾਰਾਜ ਦੀ ਅਰਦਾਸ ਕਰਦੇ ਹਾਂ, ਗੁਰੂ ਮਹਾਰਾਜ ਜਿੰਨੇ ਕੁ ਸਵਾਸ ਨੂੰ ਉਹਨਾਂ ਨੂੰ ਬਖਸ਼ਿਸ਼ ਕੀਤੇ ਸੀਗੇ, ਉਹਨਾਂ ਨੇ ਬਾਖੂਬੀ ਲੋਕਾਂ ਦੇ ਵਿੱਚ ਬਿਤਾ ਕੇ, ਧਰਮ ਦੇ ਵਿੱਚ ਬਿਤਾ ਕੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਉਹਨਾਂ ਨੇ ਲੋਕਾਂ ਦੀ ਬਹੁਤ ਮਦਦ ਕੀਤੀ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਉਹਨਾਂ ਆਪਣੇ ਚਰਨਾਂ ਨਿਵਾਸ ਔਰ ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕਿਉਂਕਿ ਫਾਦਰ ਦਾ ਰੋਲ ਜਿਹੜਾ ਵੈ ਅ, ਪਰਿਵਾਰ ਦੇ ਵਿੱਚ ਇੱਕ ਉਸ ਪੇੜ ਦੀ ਤਰ੍ਹਾਂ ਕਿ ਲਾਈਕ ਜਿਹੜਾ ਇੱਕ ਮੈਂਗੋ ਟਰੀ ਹੁੰਦਾ, ਜਿਹੜਾ ਛਾਂ ਵੀ ਦਿੰਦਾ ਤੇ ਮਿੱਠਾ ਫਲ ਵੀ ਦਿੰਦਾ, ਤੇ ਜਦੋਂ ਪਰਿਵਾਰ ਦੇ ਵਿੱਚੋਂ ਅ, ਘਰ ਦਾ ਕੋਈ ਵੱਡਾ ਸਦੱਸਿਆ ਚਲਾ ਜਾਂਦਾ ਤੇ ਕਿਤੇ ਨਾ ਕਿਤੇ ਉਹ ਕਮੀ ਪੂਰੀ ਨਹੀਂ ਹੋ ਸਕਦੀ। ਸੋ ਇਹ ਐਮਐਲਏ ਸਾਹਿਬ ਨੂੰ, ਅ, ਭੋਲਾ ਜੀ ਨੂੰ ਅ, ਬੜੀ ਵੱਡੀ ਕਸ਼ਤੀ ਹੈ ਜਿਹਦੀ ਪੂਰਤੀ ਨਹੀਂ ਹੋ ਸਕਦੀ। ਔਰ ਮੈਂ ਤਾਂ ਇਸੇ ਗੱਲ ਕਹਿਣਾ ਚਾਹਾਂਗਾ ਕਿ ਜਦੋਂ ਸਿਰ ਤੋਂ ਬਾਪ ਦਾ ਸਾਇਆ ਉੱਠ ਜਾਂਦਾ ਤੇ ਕਿਤੇ ਨਾ ਕਿਤੇ ਉਹ ਜਿਹੜਾ ਸਥਾਨ ਖਾਲੀ ਹੈ, ਉਹ ਜ਼ਿੰਦਗੀ 'ਚ ਭਰਿਆ ਨਹੀਂ ਜਾ ਸਕਦਾ। ਸੋ ਅਸੀਂ ਸਾਰੇ, ਸਾਡਾ ਪੂਰਾ ਕਾਂਗਰਸ ਦਾ ਪਰਿਵਾਰ, ਅਸੀਂ ਦੁੱਖ ਦੀ ਘੜੀ 'ਚ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਇੱਥੇ ਆਏ ਹਾਂ, ਕਿਉਂਕਿ ਰਾਜਨੀਤੀ ਚੱਲਦੀ ਰਹਿਣੀ ਹੈ, ਲੇਕਿਨ ਇਹੋ ਜਿਹੇ ਮੌਕਿਆਂ ਤੇ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਪਰਿਵਾਰਾਂ ਦੇ ਨਾਲ ਖੜ੍ਹਨਾ ਚਾਹੀਦਾ। ਔਰ ਪਰਮਾ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਉਸ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।